ਪ੍ਰੀਤਮ ਜਾਨ ਲੇਹੁ ਮਨ ਮਾਹੇ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੈ ਦੁਖ ਗਵਾਏ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਧਨਾਸਰੀ ਬਾਣੀ। ਭਗਤ ਕਬੀਰ ਜੀ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਨਾ। ਸਨਕ ਸਨੰਦ ਮਹੇਸ਼ ਸਮਾਨਾ, ਸੇਸ ਨਾਗ ਤੇਰੋ ਮਰਮ ਨ ਜਾਨਾ। ਸੰਤ ਸੰਗਤ ਰਾਮ ਹਿਰਦੈ ਵਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਨਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾਪਤ ਕਮਲਾ ਨਹੀਂ ਜਾਨਾ।
ਕਹੇ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਕਹੇ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਵਾਹਿਗੁਰੂ, ਧੰਨ ਵਾਹਿਗੁਰੂ, ਪਿਆਰੇ ਵਾਹਿਗੁਰੂ, ਸਭਨਾ ਕੇ ਵਾਹਿਗੁਰੂ, ਸਰਬ ਕਲਾ ਸਮਰੱਥ ਵਾਹਿਗੁਰੂ। ਧੰਨ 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 ਸਦਾ ਧੰਨ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ। ਪਰਮ ਸਨਮਾਨ ਅਤਿ ਸਤਿਕਾਰਯੋਗ ਸਤ ਸੰਗੀ ਜਨੋ, ਆਪ ਸਭ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਦੇ ਹੋ। ਅੰਮ੍ਰਿਤਮਈ ਬਾਣੀ ਨੂੰ ਪੜ੍ਹ ਸੁਣ, ਸੇਵਾ ਅਤੇ ਸਿਮਰਨ ਕਰ ਆਪਣਾ ਮਨੁੱਖਾ ਜੀਵਨ ਸਫਲਾ ਬਣਾਉਣ ਦਾ ਸਫਲ ਯਤਨ ਕਰਦੇ ਹੋ। ਧੰਨ ਧੰਨਤਾ ਦੇ ਯੋਗ ਚਵਰ ਛਤਰ ਤਖਤ ਦੇ ਮਾਲਕ, ਸਰਬ ਸਾਂਝੇ ਰਹਿਬਰ ਜਗਤ ਗੁਰੂ ਗਿਆਨ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਬੇਅੰਤ ਬੇਅੰਤ ਕਿਰਪਾ ਦਾ ਸਦਕਾ ਸਾਨੂੰ ਇਸ ਵਡਮੁੱਲੇ ਸਮੇਂ ਦੀ ਮਹਾਨ ਅਪਾਰ ਬਖਸ਼ਿਸ਼ ਹੋਈ।
ਆਓ ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀਆਂ ਬਖਸ਼ਿਸ਼ਾਂ ਰਹਿਮਤਾਂ ਦਾ ਲਾਹਾ ਲਈਏ। ਮੈਂ ਆਪ ਜੀ ਨੂੰ ਇਸ ਤੋਂ ਪਹਿਲਾਂ ਇੱਕ ਬੇਨਤੀ ਕਰਾਂ, ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਸਮੂਹ ਸੰਗਤ ਧਿਆਨ ਨਾਲ ਸਰਵਣ ਕਰਿਓ। ਸਮੇਂ ਦੀ ਜੋ ਤਬਦੀਲੀ ਕੀਤੀ ਗਈ ਹੈ, ਉਹ ਇਸ ਪ੍ਰਕਾਰ ਹੈ। ਤਕਰੀਬਨ 6 ਦੇ ਲਗਭਗ ਕਥਾ ਵਿਚਾਰ ਆਰੰਭ ਹੋਵੇਗੀ। 5 ਮਿੰਟ ਪਹਿਲਾਂ, 10 ਮਿੰਟ, ਬਸ ਇਤਨਾ ਕੁ ਫਰਕ ਰਹੇਗਾ। ਤਕਰੀਬਨ 6 ਵੱਜ ਕੇ 15-20 ਮਿੰਟਾਂ ਤੇ ਸਿਮਰਨ ਆਰੰਭ ਹੋਵੇਗਾ। 6 ਵੱਜ ਕੇ 30-35 ਮਿੰਟਾਂ ਤੇ ਲਗਭਗ ਸਿਮਰਨ ਦੀ ਸਮਾਪਤੀ। ਕਹਿਣ ਤੋਂ ਭਾਵ 7 ਵੱਜਣ ਤੋਂ ਪਹਿਲਾਂ ਪਹਿਲਾਂ ਆਪਾਂ ਸਮਾਪਤੀ ਕਰ ਦਿਆ ਕਰਨੀ ਹੈ। ਠੰਡ ਦਾ ਸਮਾਂ ਹੈ, ਬੀਬੀਆਂ ਨੇ ਬੱਚਿਆਂ ਨੂੰ ਵੀ ਤਿਆਰ ਕਰਨਾ, ਸਕੂਲੇ ਭੇਜਣਾ, ਹੋਰ ਵੀ ਕਾਰਜ ਨੇ। ਇਸ ਕਰਕੇ ਇਹ ਬੇਨਤੀ ਹੈ ਵੀ ਕੋਈ ਇਹ ਨਾ ਕਵੇ ਵੀ ਸਾਨੂੰ ਪਹਿਲਾਂ ਦੱਸਦੇ, ਮੌਕੇ ਤੇ ਟਾਈਮ ਚੇਂਜ ਕੀਤਾ ਜਾਂ ਬਦਲਾਵ ਕੀਤਾ। ਇਸ ਕਰਕੇ ਬੇਨਤੀ ਹੈ ਵੀ ਆਪ ਜੀ ਅੱਜ ਤੋਂ ਹੀ ਇਸ ਟਾਈਮ ਦੇ ਨਾਲ ਜੁੜੋ। ਆਓ ਗੁਰੂ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕਰਕੇ ਸਤਿਗੁਰਾਂ ਨੂੰ ਨਮਸਕਾਰ ਕਰੀਏ, ਅਰਦਾਸ ਕਰੀਏ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਅਸੀਂ ਸਤਿਗੁਰੂ ਕੀ ਬੋਲਣ ਜੋਗੇ ਹਾਂ, ਕੀ ਸਾਡੀ ਸਿਆਣਪ ਹੈ ਤੇਰੇ ਅੱਗੇ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਸਾਡੀਆਂ ਸਿਆਣਪਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ, ਇੱਕ ਵੀ ਸਿਆਣਪ ਕਿਸੇ ਦੇ ਨਾਲ ਨਹੀਂ ਜਾਂਦੀ। ਇਸ ਕਰਕੇ ਉਹਦਾ ਸ਼ੁਕਰਾਨਾ ਕਰੀਏ ਤੇ ਅਰਦਾਸ ਕਰੀਏ। ਪ੍ਰੇਮ ਤੇ ਸ਼ਰਧਾ ਦੇ ਨਾਲ ਦੋਨੋਂ ਹੱਥ ਜੋੜ ਗੁਰੂ ਪਾਤਸ਼ਾਹ ਨੂੰ ਅੰਗ ਸੰਗ ਜਾਣ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗਜਾਏ ਫਤਿਹ, ਸੋ ਪਾਏ ਫਤਿਹ, ਹਰ ਮੈਦਾਨ ਫਤਿਹ। ਸੋ ਅੱਜ ਦੇ ਮੁਬਾਰਕ ਅੰਗ 691, 92 ਅੰਗ ਤੇ ਪਾਵਨ ਸ਼ਬਦ ਸੁਭਾਏਮਾਨ ਹੈ ਜੀ।
ਗੁਰਬਾਣੀ ਪੜ੍ਹਨ, ਸੁਣਨ, ਵਿਚਾਰਨ ਵਾਲੇ ਗੁਰਮੁਖ ਜਨ ਪਾਵਨ ਅੰਗ ਨੋਟ ਕਰਿਓ। ਕੋਈ ਵੀ ਮੇਰਾ ਵੀਰ ਇਹਨਾਂ ਪਾਵਨ ਸ਼ਬਦਾਂ ਦੀ ਵਿਚਾਰ ਆਪ ਕਰ ਸਕਦਾ ਹੈ। ਤੇ ਇਸ ਕਰਕੇ ਅੰਗ ਦੱਸਿਆ ਜਾ ਰਿਹਾ ਹੈ 691, 92, ਤੇ ਜਿਹਦੇ ਵਿੱਚ ਭਗਤਾਂ ਕੀ ਬਾਣੀ ਆਰੰਭ ਹੁੰਦੀ ਹੈ ਧਨਾਸਰੀ ਰਾਗ ਦੇ ਵਿੱਚ। ਤੇ ਆਰੰਭਤਾ ਦੀ ਬਾਣੀ ਭਗਤ ਰਵਿਦਾਸ ਜੀ ਤੋਂ ਹੈ ਜੀ। 696 ਤੱਕ, ਫਿਰ 91 ਤੋਂ 696 ਤੱਕ ਪਾਵਨ ਬਾਣੀ ਹੈ ਜੋ ਭਗਤਾਂ ਦੀ ਹੀ ਚੱਲੇਗੀ। ਉਸ ਤੋਂ ਬਾਅਦ ਰਾਗ ਹੈ ਜੋ ਉਹ ਜੈਤਸਰੀ ਆਰੰਭ ਹੋ ਜਾਂਦਾ ਹੈ। ਤੇ ਜੈਤਸਰੀ ਰਾਗ ਮੈਂ ਨਾ ਭੁੱਲਦਾ ਹੋਵਾਂ ਤੇ ਚੌਥੇ ਪਾਤਸ਼ਾਹ ਦੀ ਬਾਣੀ ਤੋਂ ਆਰੰਭ ਹੁੰਦਾ ਹੈ। ਤਾਂ ਗੁਰਮੁਖ ਪਿਆਰਿਓ, ਧਨਾਸਰੀ ਬਾਣੀ ਭਗਤ ਕਬੀਰ ਜੀ ਕੀ, ਇਸ ਬਾਣੀ ਨੂੰ ਉਚਾਰਨ ਕੀਤਾ ਹੈ ਭਗਤ ਕਬੀਰ ਜੀ ਨੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਇਸ ਪਾਵਨ ਬਾਣੀ ਨੂੰ ਆਰੰਭ ਕਰਨ ਤੋਂ ਪਹਿਲਾਂ ਮੰਗਲ, ਇਹਨੂੰ ਮੰਗਲ ਕਿਹਾ ਜਾਂਦਾ ਹੈ, ਜੋ ਆਪਾਂ ਪੜ੍ਹਦੇ ਹਾਂ, ਚਾਹੇ ਤਾਂ ਇੱਕ ਓੰਕਾਰ ਤੋਂ ਲੈ ਕੇ ਜਪ ਤੱਕ ਹੋਵੇ, ਗੁਰ ਪ੍ਰਸਾਦ ਤੱਕ, ਜਾਂ ਫਿਰ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਾਂ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਭਾਵ ਇਸ ਤਰ੍ਹਾਂ ਸਤਿਗੁਰੂ ਜੀ ਮੰਗਲ ਉਚਾਰਨ ਕਰਦੇ ਹਨ ਤੇ ਮੰਗਲ ਦੇ ਵਿੱਚ ਇਹੋ ਸਮਝਾਉਂਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਸਦਾਇਵ ਇੱਕ ਸੀ ਹੈ ਤੇ ਸਦਾ ਉਸ ਇੱਕ ਨੇ ਰਹਿਣਾ। ਇੱਕ ਦੀ ਹੀ ਇਹ ਸ੍ਰਿਸ਼ਟੀ ਕਾਇਨਾਤ ਸਭ ਕੁਝ ਉਸ ਇੱਕ ਦਾ ਹੀ ਸਾਜਿਆ ਸਵਾਰਿਆ ਬ੍ਰਹਮੰਡ ਹੈ। ਤੇ ਉਸ ਇੱਕ ਦਾ ਉਪਦੇਸ਼ ਹੈ, ਕਹਿੰਦੇ, ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹੋ ਗੁਰੂ ਕਹਿੰਦਾ, ਗੁਰੂ ਗੁਰੂ ਜਪ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਪਾਤਸ਼ਾਹ ਕਹਿੰਦੇ, ਸੰਗਤ ਕਰ ਸੱਚੇ ਗੁਰੂ ਦੀ ਸਤਿਗੁਰ। ਜਦੋਂ ਸਤਿਗੁਰ ਦੀ ਸੰਗਤ ਕਰੇਗਾ, ਭਾਵ ਉਸ ਅਕਾਲ ਪੁਰਖ ਵਾਹਿਗੁਰੂ ਦੀ ਸੰਗਤ ਕਰੇਗਾ, ਵਡਿਆਈ ਸੁਣੇਗਾ ਜਾਂ ਗਾਏਗਾ, ਤਾਂ ਪ੍ਰਸਾਦ, ਕਿਰਪਾ ਉਸ ਵਾਹਿਗੁਰੂ ਦੀ ਤੈਨੂੰ ਪ੍ਰਾਪਤ ਹੋ ਜਾਣੀ ਹੈ। ਤੇ ਜਦੋਂ ਉਸ ਵਾਹਿਗੁਰੂ ਦੀ ਕਿਰਪਾ, ਰਹਿਮਤ ਉਹਦੀ ਦਇਆਲਤਾ ਤੇਰੇ ਤੇ ਹੈ, ਤਾਂ ਫਿਰ ਪਾਤਸ਼ਾਹ ਕਹਿੰਦੇ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਜੇ ਤੂੰ ਮੇਰੇ ਵੱਲ ਹੈ ਤੇ ਫਿਰ ਮੈਨੂੰ ਕੀ ਫਿਕਰ। ਤੇ ਨਾਲ ਪਾਤਸ਼ਾਹ ਨੇ ਇਹ ਵੀ ਲਿਖ ਕੇ ਦਿੱਤਾ, ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਤੂੰ ਐਵੇਂ ਚਿੰਤਾਵਾਂ ਝੋਰੇ ਨਾ ਕਰ, ਘਾਟੇ ਵਾਧੇ ਨਫੇ ਨੁਕਸਾਨ ਦੁਨੀਆ ਦਾ ਇਹ ਸਭ ਕੁਛ ਕਰਮਾਂ ਅਨੁਸਾਰ ਮਿਲਦਾ ਹੈ। ਤਾਂ ਪਾਤਸ਼ਾਹ ਕੀ ਕਰੀਏ, ਕਿਵੇਂ ਮਨ ਨੂੰ ਸਮਝਾਈਏ? ਪਾਤਸ਼ਾਹ ਕਹਿਣ ਲੱਗੇ, ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਉਹਨੂੰ ਚਿੰਤਾ ਜਿਹਨੇ ਤੈਨੂੰ ਸੰਸਾਰ ਤੇ ਭੇਜਿਆ। ਉਹ ਤੇ ਉਸ ਥਾਂ ਤੇ ਵੀ ਖੁਰਾਕ ਦੇ ਰਿਹਾ ਜਿੱਥੇ ਨਾ ਹੱਟ, ਨਾ ਦੁਕਾਨ, ਨਾ ਆੜ੍ਹਤ, ਨਾ ਕੋਈ ਲੈਣ ਦੇਣ, ਕੁਛ ਵੀ ਨਹੀਂ। ਇੱਥੇ ਤੇ ਜੇ ਬੱਚੇ ਨੂੰ ਸਬਜ਼ੀ ਪਸੰਦ ਨਾ ਆਵੇ ਤੇ ਪੜੋਸੀ ਨਾਲ ਬਦਲਾ ਲੈਂਦੇ ਆ ਵੀ ਤੂੰ ਇਹ ਲੈ ਲੈ, ਸਾਡਾ ਬੱਚਾ ਇਹ ਨਹੀਂ ਖਾਂਦਾ। ਪਰ ਉੱਥੇ 42 ਲੱਖ ਜੂਨ ਪਾਣੀ ਦੇ ਵਿੱਚ ਆਪਣਾ ਜੀਵਨ ਬਸਰ ਕਰਦੀ ਹੈ। ਪਾਤਸ਼ਾਹ ਕਹਿੰਦੇ, ਤਿੱਥੈ ਹੱਟ ਨਾ ਚੱਲਈ, ਨਾ ਕੋ ਲਏ ਨਾ ਦੇ। ਨਾ ਕੋਈ ਉੱਥੇ ਕੁਝ ਲੈਂਦਾ ਹੈ ਤੇ ਨਾ ਕੋਈ ਕਿਸੇ ਨੂੰ ਕੁਝ ਦਿੰਦਾ ਹੈ। 42 ਲੱਖ ਜੂਨ ਪਾਣੀ ਵਿੱਚ ਭਗਤ ਨਾਮਦੇਵ ਜੀ ਨੇ ਆਪਣੇ ਆਤਮਿਕ ਗਿਆਨ ਦੇ ਨਾਲ ਇਹ ਗੱਲ ਦੱਸੀ। ਤੇ ਆਤਮਿਕ ਗਿਆਨ ਹਮੇਸ਼ਾ ਭਗਤੀ ਦੇ ਨਾਲ ਪਰਮਾਤਮਾ ਦਾ ਨਾਮ ਜਪਿਆਂ ਹੀ ਹੁੰਦਾ ਹੈ। ਤਾਂ ਪ੍ਰਸਾਦ ਉਸ ਵਾਹਿਗੁਰੂ ਦੀ ਕਿਰਪਾ ਨੂੰ ਪ੍ਰਾਪਤ ਕਰ ਲੈਣਾ। ਅੱਗੇ ਸਤਿਗੁਰੂ ਸਮਝਾਉਂਦੇ ਨੇ, ਸਨਕ ਸਨੰਦ ਮਹੇਸ਼ ਸਮਾਨਾ। ਸਮਾਨਾ ਤੋਂ ਭਾਵ ਵਰਗੇ ਆਪਾਂ ਕਹਿ ਦਿੰਦੇ ਆ ਵੀ ਫਲਾਣਾ ਫਲਾਣੇ ਦੇ ਸਮਾਨ ਨਹੀਂ ਜਾਂ ਸਮਾਨ ਹੈ। ਸਨਕ ਸਨੰਦ ਮਹੇਸ਼, ਇੱਥੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ, ਸਨਕ ਸਨੰਦ ਬ੍ਰਹਮਾ ਦੇ ਪੁੱਤਰ ਨੇ, ਸਨਾਤਨ ਸਨਤ ਕੁਮਾਰ, ਮਹੇਸ਼ ਸ਼ਿਵ ਜੀ ਨੂੰ ਕਿਹਾ ਜਾਂਦਾ ਹੈ। ਤੇ ਪਾਤਸ਼ਾਹ ਜੀ ਅੱਗੇ ਕਹਿੰਦੇ ਨੇ, ਸੇਖ ਨਾਗ ਤੇਰੋ ਮਰਮ ਨਾ ਜਾਣਾ। ਸੇਖ ਨਾਗ ਉਹ ਨਾਗ ਹੈ ਜੋ ਸੱਪਾਂ ਦਾ, ਨਾਗਾਂ ਦਾ ਰਾਜਾ ਹੈ। ਇਸ ਦੇ 1000 ਫਣ ਮਿੱਥੇ ਗਏ ਨੇ ਵੀ ਇਹਦੇ 1000 ਫਣ ਹੈ। ਤੇ ਇੱਕ ਫਣ ਦੇ ਨਾਲ ਰੋਜ਼ ਆਪਣੇ ਇਸ਼ਟ ਭਾਵ ਵਿਸ਼ਨੂੰ ਭਗਵਾਨ ਦਾ ਨਵਾਂ ਨਾਮ ਰੋਜ਼ ਇੱਕ ਫਣ ਤੋਂ ਲੈਂਦਾ ਹੈ।
ਤਾਂ ਕਹਿਣ ਤੋਂ ਭਾਵ ਗੁਰੂ ਸਾਹਿਬ ਕਹਿਣ ਲੱਗੇ ਵੀ ਮੁੱਕਦੀ ਗੱਲ ਇਹ ਹੈ, ਨਾ ਤੇ ਬ੍ਰਹਮਾ ਨੇ ਉਸ ਪਰਮਾਤਮਾ ਦਾ ਭੇਦ ਪਾਇਆ ਤੇ ਨਾ ਉਹਦੇ ਪੁੱਤਰਾਂ ਨੇ। ਪੁੱਤਰ ਵੀ ਗਿਆਨੀ ਸੀ, ਵੇਦਾਂ ਦੇ ਗਿਆਤਾ ਸੀ, ਕੁਝ ਕਹਿ ਲਓ ਸਿਮਰਤੀਆਂ ਦੇ ਰਚੇਤਾ ਵੀ ਨੇ। ਤਾਂ ਸ਼ਿਵ ਦਾ ਜ਼ਿਕਰ ਕੀਤਾ, ਇਹ ਵੀ ਉਸ ਪਰਮਾਤਮਾ ਦਾ ਬਣਾਇਆ ਭੇਜਿਆ ਦੇਵਤਾ ਹੈ, ਇਹਦੀ ਡਿਊਟੀ ਲੱਗੀ ਹੈ, ਉਹ ਨਿਭਾਉਂਦਾ ਹੈ। ਤਾਂ ਪਾਤਸ਼ਾਹ ਜੀ ਇੱਥੇ ਸਮਝਾਉਂਦੇ ਹਨ, ਕਹਿੰਦੇ ਹੇ ਪ੍ਰਭੂ, ਬ੍ਰਹਮਾ ਦੇ ਪੁੱਤਰ ਜਿਵੇਂ ਸਨਕ, ਸਨੰਦ ਅਤੇ ਸ਼ਿਵ ਜੀ ਵਰਗਿਆਂ ਨੇ ਤੇਰਾ ਭੇਦ ਨਹੀਂ ਪਾਇਆ, ਵਿਸ਼ਨੂੰ ਦੇ ਭਗਤ ਸ਼ੇਸ਼ ਨਾਗ ਨੇ ਤੇਰੇ ਦਿਲ ਦਾ ਰਾਜ ਨਹੀਂ ਸਮਝਿਆ। ਭਾਵੇਂ ਵਾਹਿਗੁਰੂ ਵਿਸ਼ਨੂੰ ਜੀ ਉਸ ਨਾਗ ਦੇ ਉੱਪਰ ਹੀ ਆਪਣਾ ਵਿਸਰਾਮ ਕਰਦੇ ਨੇ, ਪਰ ਉਹ ਵੀ ਇਸ ਭੇਤ ਨੂੰ ਨਹੀਂ ਜਾਣ ਸਕਿਆ। ਤਾਂ ਅਗਲੀ ਜੋ ਸ਼੍ਰੇਣੀ ਦੱਸੀ, ਤਾਂ ਉਹ ਸ਼੍ਰੇਣੀ ਦਾ ਜ਼ਿਕਰ ਕੀਤਾ ਹੈ, ਕਹਿੰਦੇ ਸਾਧ ਸੰਗ ਰਾਮ ਹਿਰਦੈ ਵਸਾਈ। ਅਸਲ ਦੇ ਵਿੱਚ ਕਹਿੰਦੇ ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਹਾਂ, ਸੰਤਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਹੀ ਵਸਾਉਣਾ ਚਾਹੀਦਾ। ਬਾਹਰ ਢੂੰਡੇ ਸੋ ਭਰਮ ਭੁਲਾਈ, ਭੁਲੇਖਿਆਂ ਦੇ ਵਿੱਚ, ਭਰਮਾਂ ਦੇ ਵਿੱਚ ਨਹੀਂ ਪੈਣਾ। ਆਪਣੇ ਹੀ ਅੰਦਰੋਂ ਆਪਣੇ ਪਰਮਾਤਮਾ ਦੀ, ਆਪਣੇ ਉਸ ਅਕਾਲ ਪੁਰਖ ਦੀ ਖੋਜ ਕਰੋ। ਹਾਂ, ਇਹ ਗੱਲ ਠੀਕ ਹੈ ਗੁਰਮੁਖ ਪਿਆਰਿਓ ਵੀ ਜੇ ਆਪਾਂ ਇਹ ਸੋਚੀਏ ਵੀ ਆਪਾਂ ਇਹ ਸਾਰੀ ਕੁੱਲ ਕਾਇਨਾਤ ਨੂੰ ਆਪਣੇ ਅਨੁਕੂਲ ਕਰ ਲਵਾਂਗੇ, ਸਮਝਾ ਲਵਾਂਗੇ ਜਾਂ ਸੁਧਾਰ ਲਵਾਂਗੇ, ਨਹੀਂ। ਇਹ ਗੁਰਬਾਣੀ ਦੀ ਵਿਚਾਰ, ਸਤਿਗੁਰਾਂ ਦੇ ਹੁਕਮ ਨੂੰ ਮੰਨਣਾ, ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਤੋਂ ਬਾਗੀ ਨਾ ਹੋਣਾ ਤਾਂ ਜ਼ਰੂਰੀ ਹੈ। ਦੂਜੀ ਗੱਲ, ਇਹ ਪਾਵਨ ਸ਼ਬਦ ਜੇ ਹੁਣ ਆਪਾਂ ਨਿਰੰਤਰ ਪੜ੍ਹ ਹੀ ਦਿੱਤੇ, ਇਹਨਾਂ ਦੀ ਆਪਾਂ ਕੋਈ ਵਿਚਾਰ ਹੀ ਨਾ ਕਰੀ, ਜਿਨ੍ਹਾਂ ਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ ਉਹਨਾਂ ਨੂੰ ਤੇ ਨਹੀਂ ਸਮਝ ਵੀ ਕੀ ਹੋ ਰਿਹਾ। ਉਹਨਾਂ ਨੂੰ ਸਮਝਾਉਣ ਵਾਸਤੇ ਹੀ ਪਾਤਸ਼ਾਹ ਨੇ 48 ਸਿੰਘ ਤਿਆਰ ਕੀਤੇ ਤੇ 22 ਮੰਜੀਆਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਤਿਆਰ ਕੀਤੀਆਂ, ਜਿਹਦੇ ਵਿੱਚ 3 ਸਿੱਖ ਬੀਬੀਆਂ ਪ੍ਰਚਾਰਕ ਬਣਾਈਆਂ ਵੀ ਉਹ ਪ੍ਰਚਾਰ ਕਰਨ ਉਸ ਅਕਾਲ ਪੁਰਖ ਦੇ ਘਰ ਦਾ।
ਵਡਿਆਈ ਕਰਨ ਉਸ ਦਾਤੇ ਦੇ ਘਰ ਦੀ, ਸੰਗਤਾਂ ਨੂੰ ਉਸ ਦਾਤੇ ਦਾ ਨਾਮ ਜਪਾਉਣ, ਸਿੱਧੇ ਰਾਹੇ ਪਾਉਣ। ਤਾਂ ਪਾਤਸ਼ਾਹ ਨੇ ਇਸੇ ਤਰ੍ਹਾਂ ਫਿਰ ਜਦੋਂ ਸੱਤੇ ਬਲਵੰਡੇ ਨੇ ਆਪਣੇ ਹੰਕਾਰ ਵਸ ਬੋਲ ਕਬੋਲ ਗੁਰੂ ਪਾਤਸ਼ਾਹ ਨੂੰ ਬੋਲ ਦਿੱਤੇ, ਤੇ ਗੁਰੂ ਪਾਤਸ਼ਾਹ ਨੇ ਉਦੋਂ ਹੁਕਮ ਕੀਤਾ ਵੀ ਇੱਥੇ ਹੁਣ ਕੋਈ ਵਿਸ਼ੇਸ਼ ਬੰਦੇ ਦਾ ਜ਼ਿਕਰ ਨਹੀਂ ਹੋਵੇਗਾ ਵੀ ਫਲਾਣਾ ਹੀ ਇਹ ਕੰਮ ਕਰੂਗਾ, ਨਹੀਂ। ਹਰ ਕਿਸੇ ਨੂੰ ਆਜ਼ਾਦੀ ਹੈ, ਉਹ ਗੁਰਬਾਣੀ ਨੂੰ ਪੜ੍ਹੇ ਤੇ ਵਿਚਾਰੇ। ਬਸ ਗੱਲ ਇੰਨੀ ਕੁ ਹੈ ਵੀ ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ ਆਪਣੇ ਜੀਵਨ ਵਿੱਚ ਧਾਰਨ ਕਰ ਲੈਣਾ। ਤਾਂ ਪਾਤਸ਼ਾਹ ਕਹਿਣ ਲੱਗੇ, ਕਹਿੰਦੇ, ਸੰਤ ਸੰਗਤ ਰਾਮ ਹਿਰਦੈ ਵਸਾਈ। ਮੈਂ ਤਾਂ ਆਪਣੇ ਹਿਰਦੇ ਵਿੱਚ ਸਾਧੂਆਂ ਦੀ ਸੰਗਤ ਕਰਕੇ ਪਰਮਾਤਮਾ ਦੇ ਨਾਮ ਨੂੰ ਵਸਾਉਣਾ ਕੀਤਾ ਹੈ। ਰਹਾਉ ਦਾ ਵਿਸਰਾਮ ਦੇ ਸਤਿਗੁਰੂ ਸਮਝਾਉਂਦੇ ਹਨ, ਹਨੂਮਾਨ ਸਰ ਗਰੁੜ ਸੁਮਾਨਾ। ਹਨੂਮਾਨ ਜਿਹਦਾ ਅੱਜ ਵੀ ਬੜਾ ਭਾਰੀ ਮੇਲਾ ਲੱਗਦਾ ਹੈ, ਰਾਮ ਦਾ ਭਗਤ ਹੋਇਆ। ਜਦੋਂ ਲਛਮਣ ਮੁਰਛਿਤ ਹੁੰਦਾ ਨਾ, ਤੇ ਪਵਨ ਪੁੱਤਰ ਕਿਹਾ ਜਾਂਦਾ ਹੈ, ਬੜੀ ਤਾਕਤ ਵਾਲਾ। ਤਾਂ ਕਹਿੰਦੇ ਜਦੋਂ ਮੁਰਛਿਤ ਹੋਇਆ, ਵੈਦ ਨੂੰ ਲੈ ਕੇ ਆਂਦਾ, ਵੈਦ ਨੇ ਕਿਹਾ ਵੀ ਇਹਦੀ ਮੁਰਛਤਾ ਟੁੱਟ ਸਕਦੀ ਹੈ, ਜੇ ਕਿਤੇ ਇੰਨੇ ਕੁ ਸਮੇਂ ਵਿੱਚ ਇਹ ਬੂਟੀ ਆ ਜਾਏ। ਤੇ ਹੁਣ ਹਨੂਮਾਨ ਜੀ ਨੇ ਕਿਹਾ ਸੀ ਵੀ ਮੈਨੂੰ ਬੂਟੀਆਂ ਬਾਰੇ ਗਿਆਨ ਤੇ ਨਹੀਂ, ਤੇ ਮੈਨੂੰ ਬੂਟੀ ਦਾ ਕਿਵੇਂ ਪਤਾ ਲੱਗੇਗਾ? ਉਹ ਕਹਿਣ ਲੱਗਾ ਵੀ ਉਸ ਬੂਟੀ ਦੇ ਨਾ ਪੱਤੇ ਨੇ, ਉਹਨਾਂ ਦੇ ਵਿੱਚ ਚਮਕ ਹੋਵੇਗੀ। ਰਾਤ ਦਾ ਜਦੋਂ ਹਨੇਰਾ ਹੋਏਗਾ ਨਾ, ਤੇ ਚਮਕ ਹੋਏਗੀ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਬੂਟੀ ਹੈ। ਕਹਿਣ ਲੱਗਾ ਜੀ ਠੀਕ ਹੈ। ਤੇ ਤਾਕਤ ਬਲ ਬੜਾ ਹੈ ਹਨੂਮਾਨ ਜੀ ਦੇ ਵਿੱਚ। ਜਦੋਂ ਥੋੜ੍ਹਾ ਜਿਹਾ ਹਨੇਰਾ ਹੋਇਆ ਤੇ ਜਦੋਂ ਪ੍ਰਮਾਤਮਾ ਕਿਸੇ ਦੀ ਪ੍ਰੀਖਿਆ ਲੈਂਦਾ ਨਾ, ਤੇ ਫਿਰ ਕੋਈ ਨਾ ਕੋਈ ਕੌਤਕ ਜ਼ਰੂਰ ਰਚ ਦਿੰਦਾ ਵੀ ਇਹ ਭੱਜਦਾ ਵੀ ਹੈ ਜਾਂ ਖੜਦਾ ਹੈ। ਤੇ ਉਹ ਪਹਾੜ ਸਾਰਾ ਹੀ ਟਿਮਟਮਾਉਣ ਲੱਗ ਪਿਆ, ਭਾਵ ਉਸ ਬੂਟੀ ਦੀ ਨਿਆਈਂ ਚਮਕਣ ਲੱਗ ਪਿਆ। ਤਾਂ ਉਸ ਹਨੂਮਾਨ ਯੋਧੇ ਨੇ ਆਪਣੇ ਰਾਮ ਦਾ ਧਿਆਨ ਧਰ ਕੇ ਤੇ ਉਹ ਬੂਟੀਆਂ ਵਾਲਾ ਪਹਾੜ ਹੀ ਕਹਿੰਦੇ ਆਪਣੇ ਹੱਥ ਤੇ ਧਰ ਲਿਆ।
ਤੇ ਫਿਰ ਲਿਆ ਕੇ ਵੈਦ ਜੀ ਨੂੰ ਕਿਹਾ ਵੀ ਜਿਹੜੀ ਬੂਟੀ ਚਾਹੀਦੀ ਆ ਉਹ ਲਓ ਤੇ ਬਾਕੀ ਮੈਂ ਵਾਪਸ ਉੱਥੇ ਹੀ ਧਰ ਆਉਣਾ। ਤੇ ਉਹੀ ਕੁਝ ਹੋਇਆ, ਉਹ ਬੂਟੀ ਤੋੜੀ ਗਈ ਤੇ ਬਾਕੀ ਪਰਬਤ ਉੱਥੇ ਹੀ ਦੇ ਆਂਦਾ। ਸੱਚ ਜਾਣਿਓ, ਪੁਰਾਤਨ ਸਮਿਆਂ ਵਿੱਚ ਸਾਧਨਾ ਕਰਕੇ ਸ਼ਕਤੀ ਪ੍ਰਾਪਤ ਕੀਤੀ ਜਾਂਦੀ ਸੀ, ਭਗਤੀ ਕਰਕੇ ਪਰਮਾਤਮਾ ਤੋਂ ਵਰ ਪ੍ਰਾਪਤ ਕੀਤੇ ਜਾਂਦੇ ਸੀ। ਤੇ ਜਿਹੜੇ ਉਹ ਸਮਿਆਂ ਵਿੱਚ ਕੱਦ ਕਾਠ ਸੀ ਨਾ, ਬਹੁਤ ਵੱਡੇ ਵੱਡੇ ਕੱਦ ਕਾਠੀ ਯੋਧੇ ਸੀ ਉਹ। ਇਹ ਨਹੀਂ ਸੀ ਵੀ ਕੋਈ 6 ਫੁੱਟ ਦਾ ਜਾਂ 7 ਫੁੱਟ ਦਾ। ਬਹੁਤ ਲੰਬਾਈ ਸੀ, ਜਿਵੇਂ ਭੀਮ ਦੇ ਸਰੀਰ ਦੀ ਲੰਬਾਈ ਦੀ ਗੱਲ ਕਰਦੇ ਨੇ ਵੀ 15 ਫੁੱਟ ਤੋਂ ਵੱਧ ਸਰੀਰ ਦੀ ਉਚਾਈ ਸੀ। ਤੇ ਜੇ 15 ਫੁੱਟ ਉਚਾਈ ਸੀ ਤੇ ਹਾਥੀ ਨੂੰ ਵੀ ਤਾਂ ਹੀ ਚੱਕੇਗਾ ਨਾ। ਬਲ ਬੜਾ ਸੀ ਇਹਨਾਂ ਵਿੱਚ। ਤਾਂ ਰਹੋ ਵਿਚਾਰ ਗਰੜ ਸਮਾਨਾ, ਗਰੜ ਦੀ ਗੱਲ ਜਿਹੜੀ ਕੀਤੀ ਹੈ, ਉਹ ਪ੍ਰਮਾਤਮਾ ਜੀ ਸਮਝਾਉਂਦੇ ਹਨ। ਕਹਿੰਦੇ ਭਾਈ ਗਰੜ ਵਿਸ਼ਨੂੰ ਭਗਵਾਨ ਦੀ ਸਵਾਰੀ ਹੈ ਤੇ ਸਾਰੇ ਪੰਛੀਆਂ ਦਾ ਰਾਜਾ ਹੈ। ਸੁਰਪਤ ਭਾਵ ਦੇਵਤਿਆਂ ਦਾ ਰਾਜਾ ਇੰਦਰ, ਨਰਪਤ ਜਿਵੇਂ ਆ ਮਾਤ ਲੋਕ ਤੇ ਸਾਡੇ ਰਾਜੇ, ਜਿਨ੍ਹਾਂ ਦੇ ਅਸੀਂ ਅਧੀਨ ਚੱਲਦੇ ਹਾਂ, ਜਿਨ੍ਹਾਂ ਨੂੰ ਟੈਕਸ ਦੇ ਆਦਿਕ ਭਰਦੇ ਹਾਂ। ਤਾਂ ਗੁਰਮੁਖ ਪਿਆਰਿਓ, ਪਾਤਸ਼ਾਹ ਕਹਿੰਦੇ ਸ੍ਰੀ ਰਾਮਚੰਦਰ ਦੇ ਸੇਵਕ ਹਨੂਮਾਨ ਵਰਗੇ ਨੇ, ਵਿਸ਼ਨੂੰ ਦੇ ਸੇਵਕ ਪੰਛੀਆਂ ਦੇ ਰਾਜੇ ਗਰੜ ਵਰਗਿਆਂ ਨੇ, ਦੇਵਤਿਆਂ ਦੇ ਰਾਜੇ ਇੰਦਰ ਨੇ, ਵੱਡੇ ਰਾਜਿਆਂ ਨੇ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ। ਆਖੋ ਸਤਨਾਮ ਸ੍ਰੀ, ਕੋਈ ਤੇਰਾ ਅੰਤ ਨਹੀਂ ਪਾ ਸਕਦਾ। ਤਾਂ ਫਿਰ ਪਾਤਸ਼ਾਹ ਕਹਿੰਦੇ ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਮਲਾ ਨਹੀਂ ਜਾਨਾ। ਕਮਲਾ ਪਤ ਕੌਣ ਹੈ? ਲਕਸ਼ਮੀ ਦਾ ਪਤੀ ਵਿਸ਼ਨੂੰ, ਇਹਨੂੰ ਕਮਲਾ ਪਤ ਕਹਿੰਦੇ ਨੇ। ਤੇ ਕਮਲਾ ਲਕਸ਼ਮੀ ਨੂੰ ਕਹਿੰਦੇ ਨੇ। ਪਾਤਸ਼ਾਹ ਅੰਤਿਮ ਪੰਕਤੀਆਂ ਵਿੱਚ ਸਮਝਾਉਂਦੇ ਆ, ਕਹਿੰਦੇ ਚਾਰ ਵੇਦ, 18 ਸਿਮਰਤੀਆਂ, 18 ਪੁਰਾਣ, ਇਹਨਾਂ ਦੇ ਕਰਤਾ ਬ੍ਰਹਮਾ, ਮੰਨੂ ਤੇ ਹੋਰ ਰਿਸ਼ੀਆਂ ਨੇ ਤੈਨੂੰ ਨਹੀਂ ਸਮਝਿਆ। ਵਿਸ਼ਨੂੰ ਤੇ ਲਕਸ਼ਮੀ ਜੀ ਨੇ ਵੀ ਤੇਰਾ ਅੰਤ ਨਹੀਂ ਪਾਇਆ।
ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਨੇ, ਬੰਦਗੀ ਇਹ ਵੀ ਕਰਦੇ ਨੇ। ਗੁਰੂ ਨਾਨਕ ਦੇਵ ਖੁਦ ਨਿਰੰਕਾਰ ਰੂਪ ਮੰਨਿਆ ਗਿਆ, ਤਾਂ ਗੁਰਮੁਖ ਪਿਆਰਿਓ, ਉਹਨਾਂ ਨੇ ਵੀ ਬੰਦਗੀ ਕਰਨੀ ਹੀ ਮੁਨਾਸਿਬ ਸਮਝੀ। ਨਹੀਂ ਤਾਂ ਉਹ ਕਹਿ ਦਿੰਦੇ, ਅਸੀਂ ਤੇ ਰੱਬ ਰੂਪ ਹੈ, ਨਿਰੰਕਾਰ ਹੈ, ਸਾਡਾ ਤਾਂ ਲੋਕ ਨਾਮ ਲੈਂਦੇ ਆ, ਸਾਨੂੰ ਕੀ ਲੋੜ ਹੈ ਨਾਮ ਲੈਣ ਦੀ। ਪਰ ਨਹੀਂ, ਉਹਨਾਂ ਨੇ ਵੀ ਸਿਮਰਨ ਕੀਤਾ, ਉਹਨਾਂ ਨੇ ਵੀ ਬੰਦਗੀ ਕੀਤੀ। ਗੁਰਬਾਣੀ ਸਾਨੂੰ ਆਪਣੀ ਰਸਨਾ ਤੋਂ ਉਚਾਰਨ ਕਰਕੇ ਦਿੱਤੀ। ਇਹਨੂੰ ਪੜ੍ਹਨਾ, ਸੁਣਨਾ, ਵਿਚਾਰਨਾ, ਆਪਣੇ ਮਨ ਦੇ ਵਿੱਚੋਂ ਸਮਝ ਲਓ ਵਿਕਾਰਾਂ ਨੂੰ, ਭੈੜੇ ਫੁਰਨਿਆਂ ਨੂੰ ਮਾਰਨਾ। ਤਾਂ ਪਾਤਸ਼ਾਹ ਜੀ ਅੱਗੇ ਸਮਝਾਉਂਦੇ ਹਨ, ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਸਰਣਾਹੀ ਤੋਂ ਭਾਵ ਸ਼ਰਨ ਵਿੱਚ। ਅੰਤਿਮ ਪੰਕਤੀ ਵਿੱਚ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮਝਾਉਂਦੇ ਹਨ, ਕਬੀਰ ਆਖਦਾ ਹੈ, ਕੋਈ ਮਨੁੱਖ ਕਿਸੇ ਭਰਮ ਭੁਲੇਖੇ ਵਿੱਚ ਨਾ ਰਵੇ, ਕਿਉਂਕਿ ਪਗ ਲਗ ਰਾਮ ਰਹੈ। ਜਿਹੜਾ ਬੰਦਾ ਉਸ ਪਰਮਾਤਮਾ ਦੇ ਪਗ ਭਾਵ ਪੈਰ, ਚਰਨ, ਆਪਾਂ ਇਹਨਾਂ ਪੈਰਾਂ ਦੇ ਕਿੰਨੇ ਨਾਮ ਲੈਂਦੇ ਆ, ਕਿਸੇ ਸਾਧੂ ਸੰਤ ਮਹਾਤਮਾ ਦੇ ਪੈਰ ਨੇ ਤੇ ਚਰਨ, ਤੇ ਜੇ ਸਾਡੇ ਗੁਰੂ ਸਾਹਿਬ ਦੇ ਨੇ ਤਾਂ ਚਰਨ ਕਮਲ, ਤੇ ਜੇ ਆਮ ਬੰਦੇ ਦੇ ਨੇ ਤਾਂ ਪੈਰ, ਤੇ ਜੇ ਉਸ ਤੋਂ ਵੀ ਥੱਲੇ ਜਾਈਏ ਤਾਂ ਗੁਰਮੁਖ ਪਿਆਰੇ, ਇੱਕ ਹਾਸੀ ਜਿਹੀ ਵਾਲੀ ਗੱਲ ਬਣਦੀ ਹੈ ਵੀ ਲੋਕ ਸ਼ਬਦ ਵਰਤਦੇ ਆ ਖੁਰੜੇ। ਇਹ ਸੱਚ ਹੈ। ਭਾਵ ਜਿਹਨੇ ਜੋ ਕਮਾਈ ਕੀਤੀ ਹੈ, ਉਹਨੂੰ ਓਨੀ ਇੱਜ਼ਤ ਬਖਸ਼ੀ ਜਾਂਦੀ ਹੈ, ਸੰਸਾਰ ਵੱਲੋਂ ਮਿਲਦੀ ਹੈ। ਤਾਂ ਪਾਤਸ਼ਾਹ ਜੀ ਕਹਿੰਦੇ, ਪਗ ਲਗ ਰਾਮ ਰਹੈ ਸਰਣਾਹੀ, ਜੇ ਭਰਮਾਂ ਵਿੱਚੋਂ ਨਿਕਲ ਗਿਆ ਤੇ ਉਸ ਪਰਮਾਤਮਾ ਦੀ ਸ਼ਰਨ ਪੈ ਗਿਆ, ਤੇਰਾ ਜੀਵਨ ਸਫਲ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਸਮਾਪਤ ਹੋਈ। ਆਓ ਆਪਾਂ ਸਿਮਰਨ ਦੇ ਵਿੱਚ ਆਪਣਾ ਸਮਾਂ ਜੋੜੀਏ, ਜਿਤਨਾ ਹੋ ਸਕੇ ਸਾਰੇ ਪ੍ਰੇਮ ਸਤਿਕਾਰ ਨਾਲ ਸਮੇਂ ਸਿਰ ਪਹੁੰਚ ਕੇ ਸਿਮਰਨ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਆ ਕਰੋ। ਗੁਰਮੁਖ ਪਿਆਰਿਓ, ਸ਼ਹੀਦਾਂ ਸਿੰਘਾਂ ਦੇ ਜੋ ਦਿਨ ਨੇ ਉਹ ਚੱਲ ਰਹੇ ਨੇ। ਮਾਤਾ ਗੁਜਰ ਕੌਰ ਅਤੇ ਗੰਗੂ ਬ੍ਰਾਹਮਣ ਠੰਡਾ ਬੁਰਜ, ਨੀਹਾ ਗਲੇਲਾਂ, ਗਿੱਲੇ ਕੱਪੜੇ, ਚਮਕੌਰ ਦੀ ਗੜ੍ਹੀ, 37 ਸਿੰਘ, 10 ਲੱਖ ਦਾ ਘੇਰਾ ਇਤਿਆਦਿਕ ਬੜਾ ਕੁਝ। ਇਹ 10-15 ਦਿਨਾਂ ਦੇ ਵਿੱਚ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ ਕਹਿੰਦਾ ਮੈਂ ਸੁਰਖਰੂ ਹੋ ਗਿਆ ਹਾਂ। ਸੁਰਖਰੂ ਆਪਣਾ ਪਰਿਵਾਰ ਵਾਰ ਕੇ ਹੋਇਆ, ਪਰ ਮੇਰਾ ਪਰਿਵਾਰ ਪਿੱਛੇ ਮੈਂ ਛੱਡ ਚੱਲਿਆ ਹਾਂ, ਉਹ ਮੇਰਾ ਖਾਲਸਾ ਪੁੱਤ ਜੁਗੋ ਜੁਗ ਜਿਉਂਦਾ ਰਹੇਗਾ। ਤਾਂ ਗੁਰਮੁਖ ਪਿਆਰਿਓ, ਅਸੀਂ ਉਹ ਖਾਲਸਾਈ ਜੀਵਨ ਬਣਾ ਕੇ ਜੁਗੋ ਜੁਗ ਗੁਰੂ ਪਾਤਸ਼ਾਹ ਦੇ ਇਹਨਾਂ ਕੀਤੇ ਪਰਉਪਕਾਰਾਂ ਨੂੰ ਨਾ ਭੁੱਲੀਏ। ਧਰੋ ਧਿਆਨ ਹੋਈਆਂ ਸ਼ਹਾਦਤਾਂ ਦਾ, ਜਾਣੋ ਕਿ ਸ਼ਹੀਦ ਸਿੰਘ ਗੁਰੂ ਸਾਹਿਬ ਸਾਡੇ ਅੰਗ ਸੰਗ ਨੇ ਤੇ ਕੋਈ ਰਸਨਾ ਵਾਂਝੀ ਨਾ ਰਵੇ।